ਤੁਸੀਂ ਦੇਖ ਰਹੇ ਹੋ S M Z news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਭਖਦੀ ਸਿਆਸਤ ਦੇ ਵਿੱਚ ਅੱਜ ਫਿਰ ਗੱਲ ਕਰਾਂਗੇ ਸਿਆਸਤ ਨੂੰ ਲੈ ਕੇ, ਦੇਸ਼ ਦੁਨੀਆ ਦੀ ਗੱਲ ਕਰਾਂਗੇ, ਦੇਸ਼ ਦੀ ਸਿਆਸਤ ਨੂੰ, Punjab ਦੀ ਸਿਆਸਤ ਨੂੰ ਲੈ ਕੇ ਗੱਲਬਾਤ ਕਰਾਂਗੇ। ਪਰ ਪਹਿਲਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ ਸਵਾਗਤ ਕਰ ਲੈਂਦੇ ਹਾਂ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਭੁਪਿੰਦਰ ਜੀ, ਬਹੁਤ ਬਹੁਤ ਸ਼ੁਕਰੀਆ।
ਜੀ ਜੀ ਵਰਿੰਦਰ ਜੀ, ਜਿਸ ਤਰ੍ਹਾਂ ਕਿ ਕੱਲ Congress ਦੇ ਵੱਲੋਂ ਦਿੱਲੀ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ ਸੀ, ਆਪਣੇ ਖਾਸ ਆਗੂਆਂ ਦੇ ਨਾਲ ਮੀਟਿੰਗ ਕੀਤੀ ਗਈ ਸੀ Punjab ਦੀ Congress ਨੂੰ ਲੈ ਕੇ। Punjab ਦੇ ਵਿੱਚ ਜਿਹੜੀ Congress ਦੀ ਖਿੱਚੋਤਾਣੀ ਚੱਲ ਰਹੀ ਆ, ਉਸ ਨੂੰ ਲੈ ਕੇ ਇੱਕ ਮੀਟਿੰਗ ਕੀਤੀ ਗਈ ਸੀ। ਉਸ ਮੀਟਿੰਗ ਨੂੰ ਲੈ ਕੇ ਇੱਕ ਬਿਆਨ ਅੱਜ ਸਾਹਮਣੇ ਆਇਆ ਵਾ ਕਿ ਰਾਹੁਲ ਗਾਂਧੀ ਹੁਣਾਂ ਦੇ ਵੱਲੋਂ ਕੋਈ ਸਖਤ ਬਿਆਨ ਜਾਰੀ ਕੀਤੇ ਗਏ ਨੇ। ਉਹ ਬਿਆਨ ਕਿਹੜੇ ਨੇ ਅਤੇ ਉਹ ਬਿਆਨ ਜਿਹੜੇ ਆ ਉਹ ਕਿਸ ਆਗੂ ਦੇ ਵੱਲ ਇਸ਼ਾਰਾ ਕਰ ਰਹੇ ਨੇ?
ਭੁਪਿੰਦਰ ਜੀ, ਜਿਵੇਂ ਜਿਵੇਂ ਲੋਕ ਸਭਾ ਦੀਆਂ ਚੋਣਾਂ ਨੇੜੇ ਆਉਂਦੀਆਂ ਨਜ਼ਰ ਆਉਂਦੀਆਂ ਨੇ, ਉਵੇਂ ਉਵੇਂ
ਜੀ ਜੀ
ਜਿਹੜੀ ਸਾਡੀ Punjab Congress ਦੇ ਆਗੂ ਨੇ, Punjab Congress ਹੈ ਜਿਹੜੀ, ਉਹਦੀ ਲੀਡਰਸ਼ਿਪ ਨੇ ਹਾਈ ਕਮਾਂਡ ਨੂੰ ਚੱਕਰਾਂ 'ਚ ਪਾਇਆ ਹੋਇਆ।
ਜੀ ਹੂੰ ਜੀ।
ਸੋ ਜਿਸ ਢੰਗ ਨਾਲ ਨਵਜੋਤ ਸਿੰਘ ਸਿੱਧੂ ਹੁਰਾਂ ਦੇ ਬਿਆਨ ਜਿਹੜੇ ਸੀਗੇ, ਉਹਨਾਂ ਦੇ ਬਾਰੇ Congress ਦੀ Punjab ਦੀ ਲੀਡਰਸ਼ਿਪ ਦੇ ਜੋ ਕਹਿਣਾ ਹੈ ਵੀ ਇਹ ਸਮੇਂ-ਸਮੇਂ ਦੇ ਵਿੱਚ ਆਪਣੇ ਅਨੁਸ਼ਾਸਨਹੀਨਤਾ ਕਰਦੇ ਨੇ ਸਮੇਂ-ਸਮੇਂ ਤੇ,
ਜੀ ਜੀ ਹੂੰ ਹੂੰ ਹੂੰ
ਔਰ ਕਈ ਵਾਰੀ ਇਹਨਾਂ ਨੇ ਬਿਆਨ ਇਹੋ ਜਿਹੇ ਦਿੱਤੇ ਨੇ, ਤੱਤੇ ਬਿਆਨ, ਜਿਹੜੇ ਕਿ ਆਪਣੀ ਪਾਰਟੀ ਦੇ ਖਿਲਾਫ ਹੁੰਦੇ ਨੇ।
ਜੀ ਜੀ।
ਸੋ ਬਾਹਰ ਦਾ ਰਸਤਾ ਵਿਖਾਉਣ ਦੀਆਂ ਗੱਲਾਂ ਵੀ ਕੀਤੀਆਂ ਨੇ Congress ਦੇ ਲੀਡਰਾਂ ਨੇ।
ਹੂੰ
ਸਾਰੇ ਤਕਰੀਬਨ ਜਿਹੜੇ ਮੇਨ ਵੱਡੇ ਲੀਡਰ ਨੇ Punjab Congress ਦੇ, ਬਿਆਨ ਆਏ ਨੇ।
ਜੀ
ਹੁਣ ਜਿਸ ਢੰਗ ਨਾਲ ਹਾਈ ਕਮਾਂਡ ਨੇ ਇੱਕ ਮੀਟਿੰਗ ਦਿੱਲੀ ਸੱਦੀ ਸੀ, ਜਿਹਦੇ ਵਿੱਚ Punjab ਦੇ ਸਾਡੇ Congress ਦੇ ਆਗੂ ਵੀ ਉੱਥੇ ਪਹੁੰਚੇ,
ਹੂੰ ਜੀ।
ਉਹਦੇ ਵਿੱਚ ਜਿਹੜੀ ਮੀਟਿੰਗ ਜਿਹੜੀ ਸੀਗੀ ਇਹ ਮੱਲਿਕਾਰਜੁਨ ਖੜਗੇ ਜੇ ਪ੍ਰਧਾਨ Congress ਦੇ, ਉਹਨਾਂ ਦੀ ਲੀਡਰਸ਼ਿਪ ਦੇ ਵਿੱਚ ਸੱਦੀ ਗਈ ਸੀ।
ਹੂੰ
ਰਾਹੁਲ ਗਾਂਧੀ ਵੀ ਮੌਜੂਦ ਸਨ ਉਸ ਮੀਟਿੰਗ ਦੇ ਵਿੱਚ, ਪ੍ਰਤਾਪ ਸਿੰਘ ਬਾਜਵਾ ਉੱਥੇ ਮੌਜੂਦ ਸਨ, ਰਾਜਾ ਵੜਿੰਗ ਉੱਥੇ ਸੀ, ਨਵਜੋਤ ਸਿੰਘ ਸਿੱਧੂ ਹੋਰੀ ਵੀ ਉੱਥੇ ਮੌਜੂਦ ਸਨ ਤੇ ਹੋਰ ਵੀ ਕਈ ਆਗੂ ਉੱਥੇ ਮੌਜੂਦ ਸਨ।
ਜੀ ਜੀ। ਜੀ।
ਸੋ ਉਹਦੇ ਵਿੱਚ ਜੋ ਪਤਾ ਲੱਗਿਆ ਕਿ ਬੇਸ਼ੱਕ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇਹ ਗੱਲ ਕਹੀ ਹੈ ਕਿ ਮੀਟਿੰਗ ਬੰਦ ਕਮਰੇ 'ਚ ਸੀ, ਪਰ ਬਾਵਜੂਦ ਇਸ ਦੇ
ਹੂੰ
ਉੱਥੇ ਜੋ ਰਾਹੁਲ ਗਾਂਧੀ ਸੀਗੇ, ਉਹਨਾਂ ਦਾ ਜਿਹੜਾ ਲਹਿਜ਼ਾ ਸੀਗਾ
ਜੀ
ਉਹ ਸਖਤ ਸੀ, ਨਾਰਾਜ਼ਗੀ ਉਹਨਾਂ ਦੇ ਚਿਹਰੇ ਤੇ ਨਜ਼ਰ ਆ ਰਹੀ ਸੀ।
ਹੂੰ ਜੀ
ਜੋ ਪਤਾ ਲੱਗਿਆ ਸੂਤਰਾਂ ਤੋਂ, ਜੋ ਗੱਲਬਾਤ ਦੱਸੀ ਜਾ ਰਹੀ ਹੈ, ਜੋ ਅਖਬਾਰਾਂ ਦੇ ਵਿੱਚ ਸੁਰਖੀਆਂ ਬਣੀਆਂ ਹੋਈਆਂ ਨੇ
ਜੀ ਜੀ,
ਸੋ ਉਹਨਾਂ ਦਾ ਇਸ਼ਾਰਾ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਵੀ ਸੀ। ਉਹਨਾਂ ਨੇ ਹਾਲਾਂਕਿ ਕਿਸੇ ਆਗੂ ਦਾ, Punjab ਦੇ ਕਿਸੇ ਆਗੂ ਦਾ ਨਾਂ ਨਹੀਂ ਲਿਆ ਪਰ ਇਸ਼ਾਰਾ ਉਹਨਾਂ ਦਾ ਕਿਤੇ ਨਾ ਕਿਤੇ ਨਵਜੋਤ ਸਿੰਘ ਸਿੱਧੂ ਹੋਰਾਂ ਬਾਰੇ ਸੀ।
ਜੀ, ਜੀ।
ਸੋ ਉਹਨਾਂ ਨੇ ਇਸ ਚੀਜ਼ ਨੂੰ ਲੈ ਕੇ ਆਪਣੀ ਨਾਰਾਜ਼ਗੀ ਵੀ ਜ਼ਾਹਰ ਕੀਤੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਸ ਢੰਗ ਨਾਲ ਲੋਕ ਸਭਾ ਦੀਆਂ ਚੋਣਾਂ ਨੇੜੇ ਆਉਂਦੀਆਂ ਆ ਰਹੀਆਂ ਨੇ, ਬੈਠਕਾਂ ਦਾ ਦੌਰ ਜਾਰੀ ਹੈ ਸੋ ਇਸ ਬੈਠਕ ਦੇ ਵਿੱਚ ਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਗੱਲਬਾਤ ਹੋਈ ਹੈ, ਕਿਉਂਕਿ Punjab Congress ਦੇ ਆਗੂ ਜਿਹੜੇ ਨੇ ਉਹ ਇਸ ਹੱਕ 'ਚ ਨਹੀਂ ਹੈ ਕਿ ਗੱਠ ਜੋੜ ਕੀਤਾ ਜਾਵੇ ਪਰ ਗੱਠ ਜੋੜ ਤੋਂ ਬਗੈਰ, ਜਿਵੇਂ ਕਿ ਇੰਡੀਆ ਗਠਬੰਧਨ ਬਣਿਆ ਹੋਇਆ ਹੈ, ਗੱਠ ਜੋੜ ਤੋਂ ਬਗੈਰ ਗਤੀ ਨਹੀਂ ਹੈਗੀ।
ਜੀ ਜੀ। ਜੀ। ਹੂੰ
ਹਾਈ ਕਮਾਂਡ ਦੀ ਨਾਰਾਜ਼ਗੀ Punjab Congress ਦੇ ਆਗੂਆਂ ਨੂੰ ਲੈ ਕੇ ਕਈ ਤਰ੍ਹਾਂ ਦੀ ਹੈ, ਤਾਂ ਉਹ ਵੀ ਹਾਈ ਕਮਾਂਡ ਚਾਹੁੰਦਾ ਹੈ ਕਿ Punjab Congress ਦੇ ਵਿੱਚ ਇੱਕ ਡਿਸਪਲਿਨ ਜਿਹੜਾ ਮੇਨਟੇਨ ਹੋਵੇ।
ਜੀ।
ਆਖਰਕਾਰ ਜੋ ਕੁਝ ਮਰਜ਼ੀ ਹੋਵੇ,
ਹੂੰ
ਜਿਹੜੇ Punjab ਦੀ ਲੀਡਰਸ਼ਿਪ ਹੈ ਉਸ ਨੂੰ ਹਾਈ ਕਮਾਂਡ ਦੀ ਗੱਲ ਮੰਨਣੀ ਹੀ ਪੈਣੀ ਹੈ।
ਜੀ। ਸੋ ਇਹ ਸੀ ਵਰਿੰਦਰ ਜੀ Congress ਪਾਰਟੀ ਦੀ ਜਿਹੜੀ ਕੱਲ ਮੀਟਿੰਗ ਹੋਈ ਆ, ਕੱਲ ਮੀਟਿੰਗ ਦੇ ਵਿੱਚ ਜਿਹੜਾ ਬਿਆਨ ਸਾਹਮਣੇ ਆਇਆ ਉਹ। ਤੇ ਅਗਲਾ ਸਵਾਲ ਵੀ ਮੇਰਾ ਜਿਹੜਾ ਹੈਗਾ ਉਹ ਇਸੇ ਪਾਰਟੀ ਦੇ ਨਾਲ ਹੀ ਸੰਬੰਧਿਤ ਹੈ, ਰਾਹੁਲ ਗਾਂਧੀ ਜੀ ਨਾਲ ਸੰਬੰਧਿਤ ਹੈ। ਰਾਹੁਲ ਗਾਂਧੀ ਜੀ ਵੱਲੋਂ ਹੁਣ ਮਤਲਬ ਲੋਕ ਸਭਾ ਚੋਣਾਂ ਆ ਰਹੀਆਂ ਨੇ, ਉਸ ਨੂੰ ਲੈ ਕੇ ਇੱਕ ਮੁਹਿੰਮ ਜੀ ਕਹਿ ਲਈਏ, ਮੁਹਿੰਮ ਜੀ ਸ਼ੁਰੂ ਕੀਤੀ ਜਾ ਰਹੀ ਹੈ, ਮਤਲਬ ਇੱਕ ਉਹਨਾਂ ਵੱਲੋਂ ਆਗਾਜ਼ ਕਿਸੇ ਕੀ ਕਿਸੇ ਚੀਜ਼ ਦਾ ਕੀਤਾ ਜਾ ਰਿਹਾ ਵਾ।
ਜੀ। ਹੂੰ
ਉਹ ਚੀਜ਼ ਕੀ ਹੈ ਤੇ ਉਹਦੇ ਨਾਲ ਮਤਲਬ ਮਤਲਬ ਕੀ ਉਹਦੇ ਵਿੱਚ ਪ੍ਰਚਾਰ ਕੀਤਾ ਜਾਵੇਗਾ ਜਾਂ ਕਿਸ ਤਰ੍ਹਾਂ ਦਾ ਮਤਲਬ ਉਹ ਮੁਹਿੰਮ ਹੈ, ਉਹ ਸਾਡੇ ਦਰਸ਼ਕਾਂ ਨੂੰ ਇੱਕ ਵਾਰ ਜ਼ਰੂਰ ਦੱਸੋ।
ਦੋ ਹਜ਼ਾਰ ਬਾਈ ਸਤੰਬਰ ਦੇ ਵਿੱਚ ਰਾਹੁਲ ਗਾਂਧੀ ਵੱਲੋਂ ਭਾਰਤ ਜੋੜੋ ਯਾਤਰਾ ਕੀਤੀ ਗਈ ਸੀ, ਆਪਣੇ Punjab 'ਚ ਵੀ ਹੋ ਕੇ ਲੰਘੇ ਸੀ ਰਾਹੁਲ ਗਾਂਧੀ।
ਜੀ ਜੀ ਹੂੰ ਲੰਘੇ ਸੀ ਬਿਲਕੁਲ।
ਹੁਣ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਚੌਦਾਂ ਜਨਵਰੀ ਤੋਂ ਰਾਹੁਲ ਗਾਂਧੀ ਹੋਰੀ ਭਾਰਤ ਨਿਆਂ ਯਾਤਰਾ ਜਿਹੜੀ ਹੈ ਉਹ ਮਣੀਪੁਰ ਤੋਂ ਸ਼ੁਰੂ ਕਰ ਰਹੇ ਨੇ ਤੇ ਵੀਹ ਮਾਰਚ ਨੂੰ ਉਹਨਾਂ ਨੇ ਮੁੰਬਈ 'ਚ ਖਤਮ ਕਰਨੀ ਹੈ।
ਜੀ। ਜੀ।
ਔਰ ਬਾਹਠ ਸੌ ਕਿਲੋਮੀਟਰ ਦੇ ਕਰੀਬ ਦੀ ਇਹ ਯਾਤਰਾ ਦੱਸੀ ਜਾ ਰਹੀ ਹੈ।
ਜੀ
ਚੌਦਾਂ ਸਟੇਟਾਂ, ਪਚਾਸੀ ਜ਼ਿਲ੍ਹੇ ਕਵਰ ਕਰਨਗੇ।
ਜੀ
ਨਾਗਾਲੈਂਡ, ਅਸਾਮ, ਮੇਘਾਲਿਆ ਤੇ ਰਾਜਸਥਾਨ ਹੁੰਦੇ ਹੋਏ ਇਹ ਮਹਾਰਾਸ਼ਟਰ ਪਹੁੰਚਣਗੇ।
ਜੀ
ਦੇਖੋ ਕਾਰਨ ਕੀ ਹੈ? ਉਹ ਰਾਹੁਲ ਗਾਂਧੀ ਹੁਣਾਂ ਦਾ ਇਹ ਕਹਿਣਾ ਹੈ ਕਿ ਆਰਥਿਕ, ਸਮਾਜਿਕ ਤੇ ਜਿਹੜਾ ਸਮਾਜਿਕ ਨਿਆਂ ਨੂੰ ਧਿਆਨ 'ਚ ਰੱਖਦੇ ਹੋਏ ਉਹ ਇਹ ਯਾਤਰਾ ਜਿਹੜੀ ਹੈ ਉਹ ਕਰਨਗੇ।
ਹੂੰ ਹੂੰ
ਸੋ ਕਿਤੇ ਨਾ ਕਿਤੇ ਇਹ ਜਿਹੜੀ ਯਾਤਰਾ ਹੈਗੀ ਹੈ, ਇਹ ਲੋਕ ਸਭਾ ਦੇ ਚੋਣਾਂ ਦੇ ਸਮੇਂ ਦੇ ਪਹਿਲਾਂ ਕਰਨੀ Congress ਦੇ ਲਈ ਕਾਫੀ ਫਰੂਟਫੁਲ ਹੋ ਸਕਦੀ ਹੈ, ਕਾਫੀ ਫਾਇਦਾ ਪਹੁੰਚ ਸਕਦਾ ਹੈ।
ਜੀ
ਰਾਹੁਲ ਗਾਂਧੀ ਉਹ ਪਰਿਵਾਰ ਹੈ ਜਿਹੜਾ ਲੋਕਾਂ ਦੀਆਂ, ਗਾਂਧੀ ਪਰਿਵਾਰ ਜਿਹੜਾ ਹੈ ਨਾ, ਉਹ ਤੁਸੀਂ ਅਕਸਰ ਦੇਖਦੇ ਹੋਵੋਗੇ, ਪੁਰਾਣੇ ਵੀ ਤੁਸੀਂ ਦੇਖ ਲਓ ਕਿ ਜਿਹੜੇ ਲੀਡਰਸ਼ਿਪ ਸੀ Congress ਦੀ, ਰਾਹੁਲ ਗਾਂਧੀ ਦੇ ਪਿਤਾ ਰਾਜੀਵ ਗਾਂਧੀ ਜੀ, ਉਹਨਾਂ ਦੇ ਦਾਦੀ ਆਮ ਲੋਕਾਂ ਦੇ ਨਾਲ ਕਾਫੀ ਵਿਚਰਦੇ ਸੀ।
ਜੀ ਜੀ
ਆਮ ਲੋਕਾਂ ਦੇ ਅਕਸਰ ਦੇਖਿਆ ਹੋਣਾ ਵੀ ਕਦੀ ਕਿਸੇ ਦੇ ਘਰ ਪਹੁੰਚ ਗਏ, ਕਦੀ ਕਿਸੇ ਦੇ ਘਰ ਪਹੁੰਚ ਗਏ, ਤੇ ਇੱਕ ਲੋਕਾਂ ਦੇ ਵਿੱਚ ਜਿਹੜੀ ਸਿੰਪਥੀ ਕ੍ਰੀਏਟ ਕੀਤੀ ਜਾਂਦੀ, ਹਮਦਰਦੀ ਜਤਾਈ ਜਾਂਦੀ ਹੈ ਲੋਕਾਂ ਦੇ ਨਾਲ, ਔਰ ਲੋਕਾਂ ਦੇ ਨਾਲ ਆਪਣੇਪਨ ਦਾ ਅਹਿਸਾਸ ਜਿਹੜਾ ਦਿਵਾਉਣਾ, ਲੋਕਾਂ ਨੂੰ ਜਾਣਨਾ ਸਮਝਣਾ, ਇੱਕ ਮੈਂ ਸਮਝਦਾ ਕਿ ਇੱਕ ਚੰਗੀ ਗੱਲ ਹੈ, ਚੰਗੀ ਲੀਡਰਸ਼ਿਪ ਕੁਆਲਿਟੀ ਦਾ ਹੋਣਾ ਕਿ ਲੋਕਾਂ ਦੀਆਂ ਚੀਜ਼ਾਂ ਨੂੰ ਸਮਝਣਾ, ਉਹਨਾਂ ਦੀ ਮਜਬੂਰੀਆਂ ਨੂੰ ਸਮਝ ਕੇ ਉਹਨਾਂ ਮੁੱਦਿਆਂ ਨੂੰ ਉੱਪਰ ਚੁੱਕਣਾ।
ਹੂੰ ਜੀ ਜੀ ਹੂੰ
ਦੇਖੋ, ਇਹ ਕਾਫੀ ਸਮੇਂ ਤੋਂ ਜਿਸ ਢੰਗ ਨਾਲ ਰਾਹੁਲ ਗਾਂਧੀ ਨੂੰ ਬਹੁਤ ਸਾਰੇ ਲੋਕ, ਖਾਸ ਤੌਰ ਤੇ ਓਪੋਜੀਸ਼ਨ ਵਾਲੇ, ਇੱਕ ਨਾਂ ਲੈ ਕੇ ਬੁਲਾਉਂਦੇ ਸੀ ਪੱਪੂ ਪੱਪੂ, ਪੱਪੂ ਦਾ ਨਾਂ ਮਤਲਬ ਇਹਨੂੰ ਤਾਂ ਕੁਝ ਪਤਾ ਦੀਨ ਦੁਨੀਆ ਦਾ ਨਹੀਂ ਹੈ, ਪਰ ਮੈਂ ਸਮਝਦਾ ਕਾਫੀ ਮੈਚਿਓਰਿਟੀ ਔਰ ਕਾਫੀ ਰਾਹੁਲ ਗਾਂਧੀ ਨੂੰ ਲੋਕਾਂ ਦੀ ਜਿਹੜੀ ਨਬਜ਼ ਹੈ ਉਹ ਟਟੋਲਣ ਦਾ ਜਿਹੜਾ ਮੈਂ ਸਮਝਦਾ ਐਕਸਪਰਟ ਨੇ, ਉਹਨਾਂ ਨੂੰ ਪਤਾ ਹੈ ਕਿ ਇਸ ਵੇਲੇ ਲੋਕਾਂ ਦੀ ਨਬਜ਼ ਜਿਹੜੀ ਆ ਟਟੋਲਣੀ ਬੜੀ ਜ਼ਰੂਰੀ ਹੈ, ਲੋਕ ਕੀ ਚਾਹੁੰਦੇ ਨੇ, ਲੋਕ ਹਮਦਰਦੀ।
ਹੂੰ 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 ਜੀ
ਤੁਸੀਂ ਅਕਸਰ ਦੇਖਿਆ ਹੋਣਾ ਜਦੋਂ ਵੀ ਆਂਦੇ ਕਿਸੇ ਬੱਚੇ ਨੂੰ ਗਲ ਨਾਲ ਲਾ ਲਿਆ, ਕਦੀ ਕਿਸੇ ਮਜ਼ਦੂਰ ਦੇ ਨਾਲ ਰਲ ਕੇ
ਜੀ ਹੂੰ ਕਦੀ ਮਕੈਨਿਕ ਬਣ ਗਏ, ਕਦੇ ਕਿਸਾਨ ਬਣ ਗਏ।
ਮਕੈਨਿਕ ਬਣੇ, ਕਦੀ ਕੁਝ ਬਣ ਗਏ।
ਹਾਂਜੀ ਹਾਂ
ਤੇ ਮੈਂ ਸਮਝਦਾ ਕਿ ਲੋਕਾਂ ਨੂੰ ਇਹ ਚੀਜ਼ ਦਾ ਅਹਿਸਾਸ ਹੋਣਾ ਕਿ ਅਸੀਂ ਵੀ ਤੁਹਾਡੇ ਵਿੱਚੋਂ ਹੀ ਹਾਂ, ਅਸੀਂ ਤੁਹਾਡੇ ਨਾਲ ਦੇ ਹਾਂ, ਅਸੀਂ ਕੋਈ ਅਲੱਗ ਨਹੀਂ ਹੈਗੇ।
ਜੀ ਹੂੰ ਜੀ
ਲੋਕਾਂ ਨੂੰ ਇਹ ਚੀਜ਼ਾਂ ਜਿਹੜੀਆਂ ਨੇ ਕਾਫੀ ਪਸੰਦ ਵੀ ਆਉਂਦੀਆਂ ਨੇ ਤੇ ਜਿਹਦਾ ਕਾਫੀ ਫਾਇਦਾ ਵੀ ਹੁੰਦਾ ਹੈ।
ਜੀ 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 ਵਰਿੰਦਰ ਜੀ, ਇਹ ਸੀ ਆਪਣੇ ਮਤਲਬ ਰਾਹੁਲ ਗਾਂਧੀ ਜੀ ਵੱਲੋਂ ਜਿਹੜੀ ਰੈਲੀ ਕੀਤੀ ਜਾ ਰਹੀ ਹੈ ਉਹ। ਤੇ ਤੀਸਰਾ ਸਵਾਲ ਵੀ ਮੇਰਾ ਇਸੇ ਪਾਰਟੀ ਦੇ ਨਾਲ ਹੀ ਸੰਬੰਧਿਤ ਹੈ, ਬਲਕਿ ਇਹ ਇਸੇ ਸ਼ਖਸ ਦੇ ਨਾਲ ਹੀ, ਮਤਲਬ ਰਾਹੁਲ ਗਾਂਧੀ ਜੀ ਹੁਣਾਂ ਨਾਲ ਹੀ ਸੰਬੰਧਿਤ ਹੈ।
ਜੀ।
ਉਹਨਾਂ ਦੇ ਵੱਲੋਂ ਹਾਲ ਹੀ ਦੇ ਵਿੱਚ ਇੱਕ ਆਪਣੇ ਕਬੱਡੀ ਖਿਡਾਰੀ ਨੇ ਬਜਰੰਗ ਪੁਨੀਆ ਦੇ ਨਾਲ ਉਹਨਾਂ ਦੇ ਵੱਲੋਂ ਜੀ ਜੀ ਪਹਿਲਵਾਨ ਨੇ, ਖਿਡਾਰੀ ਨੇ ਵਧੀਆ, ਤੇ ਉਹਨਾਂ ਦੇ ਨਾਲ ਮਤਲਬ ਗੱਲਬਾਤ ਮੁਲਾਕਾਤ ਕੀਤੀ ਗਈ ਹੈ।
ਹਾਂ, ਪਹਿਲਵਾਨ ਪਹਿਲਵਾਨ ਹੂੰ
ਉਹ ਕੀ ਮੁਲਾਕਾਤ ਸੀ, ਕਿੱਥੇ ਹੋਈ ਹੈ, ਉਹ ਦਰਸ਼ਕਾਂ ਨੂੰ ਸਾਡੇ ਜ਼ਰੂਰ ਦੱਸੋ ਇੱਕ ਵਾਰ।
ਦੇਖੋ, ਸਾਕਸ਼ੀ ਮਲਿਕ ਜਿਹੜੀ ਪਹਿਲਵਾਨ ਹੈ, ਉਹਨਾਂ ਨੇ ਵੀ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ।
ਜੀ
ਜੋ ਜੋ ਕੁਝ ਵੀ ਹੋਇਆ ਸਭ ਨੂੰ ਪਤਾ, ਦੁਹਰਾਉਣ ਦੀ ਗੱਲ ਨਹੀਂ ਹੈ।
ਜੀ ਜੀ ਬਿਲਕੁਲ।
ਆਪਣਾ ਮੈਡਲ ਤੱਕ ਉਹਨਾਂ ਨੇ ਭਾਰਤ ਰਤਨ ਤੱਕ ਵਾਪਸ ਕੀਤਾ ਔਰ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ, ਸੰਨਿਆਸ ਲੈ ਲਿਆ।
ਜੀ।
ਔਰ ਇਸ ਵੇਲੇ ਜੋ ਪਹਿਲਵਾਨਾਂ ਦੇ ਵਿੱਚ ਤੇ ਜਿਹੜਾ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦੇ ਵਿੱਚ ਜੋ ਇਸ ਵੇਲੇ ਕਸ਼ਮਕਸ਼ ਚੱਲ ਰਹੀ ਹੈ, ਤਣਾਅ ਚੱਲ ਰਿਹਾ, ਇਸ ਦੇ ਦੌਰਾਨ ਰਾਹੁਲ ਗਾਂਧੀ ਉੱਥੇ ਪਿੰਡ ਛਾਰਾ ਬਜਰੰਗ ਪੁਨੀਆ ਦੇ ਪਿੰਡ ਗਏ ਨੇ।
ਜੀ ਹਾਂ, ਤਣਾਅ ਚੱਲ ਰਿਹਾ ਜੀ, ਠੀਕ ਹੈ।
ਢਾਈ ਘੰਟੇ ਦਾ ਸਮਾਂ ਉਹਨਾਂ ਨੇ ਉੱਥੇ ਬਤੀਤ ਕੀਤਾ ਤੇ ਗੱਲਾਂ ਬਾਤਾਂ ਕੀਤੀਆਂ ਨੇ, ਸਮੱਸਿਆਵਾਂ ਜਿਹੜੀਆਂ ਨੇ ਉਹ ਸਮਝੀਆਂ ਨੇ।
ਬਤੀਤ ਕੀਤਾ ਜੀ, ਜੀ।
ਅਚਾਨਕ ਦੌਰਾ ਸੀਗਾ ਇਸ ਵੇਲੇ, ਜੋ ਜਿਸ ਢੰਗ ਨਾਲ ਇਹਨਾਂ ਦੀ ਜੋ ਵੀ ਹੈ ਤਣਾਅ ਚੱਲ ਰਿਹਾ, ਰਾਹੁਲ ਗਾਂਧੀ ਦਾ ਅਚਾਨਕ ਦੌਰਾ ਸੀ, ਉਹਨਾਂ ਨਾਲ ਹਮਦਰਦੀ ਜਤਾਈ ਹੈ, ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਨੇ, ਢਾਈ ਘੰਟੇ ਉੱਥੇ ਰਹੇ ਨੇ ਔਰ ਉਹਨਾਂ ਨੇ ਬਜਰੰਗ, ਇੱਥੋਂ ਤੱਕ ਕਿ ਉਹ ਬਜਰੰਗ ਪੁਨੀਆ ਦੇ ਨਾਲ ਕੁਸ਼ਤੀ ਵੀ ਜਿਹੜੀ ਆ ਉੱਥੇ ਕੀਤੀ ਹੈ, ਮਤਲਬ ਇੱਕ ਤਰ੍ਹਾਂ ਨਾਲ ਜਾਣਨ ਦੀ ਕੋਸ਼ਿਸ਼ ਕੀਤੀ ਹੈ ਵੀ ਕੁਸ਼ਤੀ ਕਿਸ ਢੰਗ ਨਾਲ ਭਲਵਾਨ ਖੇਡਦੇ ਨੇ।
ਹੂੰ। ਜੀ ਜੀ। ਕੀਤੀ ਹੈ, ਹਾਂ ਜੀ।
ਹੁਣ ਗੱਲ ਪਤਾ ਕੀ ਹੈ ਜੀ, ਗੱਲ ਇਹ ਹੈ ਕਿ ਜਿਸ ਢੰਗ ਨਾਲ ਇੱਥੇ ਸਭ ਚੀਜ਼ਾਂ ਉੱਥੇ ਚੱਲ ਰਹੀਆਂ ਨੇ, ਹੁਣ ਰਾਹੁਲ ਗਾਂਧੀ ਨੇ ਇਹ ਕਿਹਾ ਕਿ ਕਿ ਇੱਕ ਪਾਸੇ ਜਿੱਥੇ ਜਿਸ ਢੰਗ ਨਾਲ ਭਾਰਤ ਦੀਆਂ ਧੀਆਂ ਜਿਹੜੀਆਂ ਨੇ ਉਹ ਮੈਡਲ ਲੈ ਕੇ ਆ ਰਹੀਆਂ ਨੇ ਭਲਵਾਨੀ ਦੇ ਵਿੱਚ, ਐਡਾ ਐਡਾ ਨਾਂ ਰੋਸ਼ਨ ਕਰ ਰਹੀਆਂ ਨੇ, ਉੱਥੇ ਇੱਕ ਧੀ ਦੇ ਨਾਲ ਇਹੋ ਜਿਹਾ ਅਚਾਨਕ ਜਿਹੜੀ ਚੀਜ਼ਾਂ ਹੋ ਰਹੀਆਂ ਨੇ, ਕੀ ਲੋਕ ਆਪਣੀਆਂ ਧੀਆਂ ਨੂੰ ਉਤਸ਼ਾਹਿਤ ਕਰਨਗੇ ਇਸ ਖੇਤਰ ਦੇ ਵਿੱਚ ਖੇਡਾਂ ਖੇਡਾਂ ਦੇ ਵਿੱਚ ਆਉਣ ਨੂੰ?
ਜੀ ਜੀ ਬਿਲਕੁਲ ਜੀ
ਇੱਕ ਬੜੀ ਵੱਡੀ ਗੱਲ ਹੈ।
ਜੀ ਬਿਲਕੁਲ ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ
ਸੋ ਕਿਤੇ ਨਾ ਗੱਲ ਗੱਲ ਠੀਕ ਹੈ, ਓਪੋਜੀਸ਼ਨ ਦਾ ਲੀਡਰਸ਼ਿਪ ਦਾ ਕੰਮ ਹੀ ਹੁੰਦਾ ਲੋਕਾਂ ਦੀਆਂ ਸਮੱਸਿਆਵਾਂ ਤੋਂ ਜਾਣੂ ਕਰਾਉਣਾ।
ਜੀ।
ਬਈ ਪਿੱਛੇ ਜੇ ਤੁਸੀਂ ਵੀ ਦੇਖਿਆ ਹੋਣਾ, ਆ ਸੁਣਿਆ ਹੋਣਾ, ਅਸੀਂ ਅਕਸਰ ਟੈਲੀਵਿਜ਼ਨਾਂ ਦੇ ਉੱਤੇ ਨਾਟਕਾਂ ਦੇ ਵਿੱਚ ਜਾਂ ਬਹੁਤ ਸਾਰੇ ਧਾਰਮਿਕ ਕਹਾਣੀਆਂ ਜਾਂ ਸੀਰੀਅਲ ਦੇ ਵਿੱਚ ਦੇਖਦੇ ਕਿ ਕਿ ਜਿਹੜਾ ਰਾਜੇ ਹੁੰਦੇ ਸੀ, ਚੰਗੇ ਲੀ ਰਾਜੇ ਹੁੰਦੇ ਸੀ ਨਾ, ਉਹ ਭੇਸ ਬਦਲ ਕੇ ਪ੍ਰਜਾ ਦੇ ਵਿੱਚ ਜਾਂਦੇ ਸੀ ਤੇ ਉੱਥੋਂ ਦੇ ਲੋਕਾਂ ਦੀ ਸਾਰ ਲੈਂਦੇ ਸੀ ਵੀ ਕੀ ਕਹਿਣਾ ਇਹਨਾਂ ਦਾ, ਕਿਸ ਢੰਗ ਨਾਲ ਇਹ ਲੋਕ ਕੰਮ ਕਰ ਰਹੇ ਨੇ ਔਰ ਕਿਸ ਢੰਗ ਨਾਲ ਕੀ ਸਮੱਸਿਆਵਾਂ ਨੇ।
ਹੂੰ। ਜੀ ਜੀ ਜਾਂਦੇ ਸੀ ਜੀ। ਹੂੰ ਹੂੰ।
ਪਰ ਅੱਜ ਕੱਲ੍ਹ ਜੋ ਹਾਲਾਤ ਚੱਲਦੇ ਪਏ ਨੇ, ਉਹ ਲੋਕਾਂ ਨੂੰ, ਲੀਡਰਾਂ ਨੂੰ, ਜ਼ਿਆਦਾ ਕਰਕੇ ਲੀਡਰਾਂ ਨੂੰ ਕੋਈ ਲੈਣਾ ਦੇਣਾ ਨਹੀਂ।
ਜੀ। ਹੂੰ
ਉਹਨਾਂ ਨੂੰ ਤਾਂ ਮੈਂ ਪਹਿਲਾਂ ਵੀ ਕਿਹਾ ਕਿ ਆਪਣੀ ਕੁਰਸੀ ਤੱਕ ਦਾ ਮਤਲਬ ਹੁੰਦਾ ਕਿ ਆਪਾਂ ਕਿਸ ਢੰਗ ਨਾਲ ਕੁਰਸੀ ਸੰਭਾਲ ਸਕਦੇ ਹਾਂ।
ਹੂੰ। ਜੀ।
ਸੋ ਦੂਜੇ ਪਾਸੇ ਰਾਹੁਲ ਗਾਂਧੀ ਦੀ ਜਿਹੜੀ ਇਹ ਜਿਹੜੀ ਚੀਜ਼ ਹੈਗੀ ਹੈ, ਕੁਆਲਿਟੀ ਹੈਗੀ ਹੈ, ਕਾਬਲੇ ਤਾਰੀਫ ਹੈ।
ਹੂੰ।
ਜਿਸ ਢੰਗ ਨਾਲ ਰਾਹੁਲ ਗਾਂਧੀ ਇੱਥੇ ਲੋਕਾਂ ਦੇ ਵਿੱਚ ਵਿਚਰਦੇ ਨੇ, ਲੋਕਾਂ ਦੀ ਜਿਹੜੀ ਸਮੱਸਿਆਵਾਂ ਨੂੰ ਸਮਝਦੇ ਨੇ, ਦੇਖਦੇ ਨੇ।
ਜੀ। ਹੂੰ।
ਹੁਣ ਗੱਠਜੋੜ ਜਿਹੜਾ ਹੈਗਾ ਉਹ ਉਸ ਨੂੰ ਕਾਫੀ ਜਿਹੜਾ ਹੈਗਾ ਮੈਨੂੰ ਲੱਗਦਾ ਕਿ ਜਿਸ ਢੰਗ ਨਾਲ ਇਸ ਵੇਲੇ ਹਾਲਾਤ ਬਣੇ ਹੋਏ ਨੇ ਸੂਬੇ ਦੇ, ਪੂਰੇ ਦੇਸ਼ ਦੇ ਵਿੱਚ,
ਜੀ ਜੀ।
ਤੇ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਉਹ ਚਾਹੁੰਦੇ ਨੇ ਕਿ ਸਾਡੇ ਦੇਸ਼ ਦੇ ਵਿੱਚ ਹਰ ਤਰੀਕੇ ਦੇ ਨਾਲ ਕੋਈ ਤਬਦੀਲੀ ਆਵੇ, ਦੇਸ਼ ਜਿਹੜਾ ਉੱਪਰ ਨੂੰ ਵਧੇ।
ਜੀ ਜੀ
ਸੋ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਨੇੜੇ ਆ ਰਹੀਆਂ ਨੇ, ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ ਉਹ ਕੁਛ ਨਾ ਕੁਛ ਕਰਨ 'ਚ ਲੱਗੀਆਂ ਹੋਈਆਂ ਨੇ, ਉੱਪਰ ਥੱਲੇ ਵੀ ਕਿਸ ਢੰਗ ਨਾਲ ਲੋਕਾਂ ਨੂੰ ਜਿਹੜਾ ਹੈਗਾ ਲੋਕਾਂ ਦੀ ਹਮਦਰਦੀ, ਲੋਕਾਂ ਦੀ ਜਿਹੜੀ ਆ ਫੇਵਰ ਲੋਕਾਂ ਦਾ ਲਿਆ ਜਾ ਸਕੇ, ਲੋਕ ਉਹਨਾਂ ਤੋਂ ਪ੍ਰਭਾਵਿਤ ਹੋ ਸਕਣ।
ਹੂੰ।
ਤੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਿਓ ਕਿ ਬਹੁਤ ਸਾਰੇ ਪਟਾਰੇ ਵੀ ਖੁੱਲਣਗੇ ਸਕੀਮਾਂ ਦੇ, ਵੀ ਜੇ ਸਾਡੀ ਸਰਕਾਰ ਆ ਗਈ ਤੇ ਅਸੀਂ ਇਸ ਢੰਗ ਦੀ ਸਕੀਮ ਲੈ ਕੇ ਆਵਾਂਗੇ, ਜੇ ਸਾਡੀ ਸਰਕਾਰ ਆ ਗਈ ਤੇ ਅਸੀਂ ਦੂਜੀ ਪਾਰਟੀ ਕਹੂਗੀ ਇਸ ਢੰਗ ਦੀ ਸਕੀਮ ਲੈ ਕੇ ਆਵਾਂਗੇ।
ਹੂੰ
ਪਰ ਲੋਕਾਂ ਨੇ ਤੇ ਦੇਖਣਾ ਵੀ ਹੁਣ ਕੰਮ ਕਿਹੜੀ ਪਾਰਟੀ ਚੰਗੇ ਕਰਦੀ ਹੈ, ਤੇ ਜਿਹੜੀ ਪਾਰਟੀ ਚੰਗੇ ਕੰਮ ਕਰੂਗੀ ਉਸ ਨੂੰ ਜਿਹੜਾ ਹੈ ਕਿ ਲੋਕ ਫਤਵਾ ਦੇ ਦੇਣਗੇ।
ਜੀ ਲੋਕਾਂ ਨੇ ਬਿਲਕੁਲ ਜੀ ਜੀ ਵਰਿੰਦਰ ਜੀ, ਧੰਨਵਾਦ।
ਜੀ
ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ, ਇਹਨਾਂ ਨੇ ਦੱਸਿਆ ਕਿ ਸਮਾਂ ਹੀ ਦੱਸੇਗਾ ਕਿ ਸਿਆਸਤ ਕਿੱਧਰ ਨੂੰ ਮੋੜ ਲੈਂਦੀ ਹੈ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਨਵੀਂ ਭਖਦੀ ਸਿਆਸਤ ਭਖਦੀ ਸਿਆਸਤ ਦੇ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।